ਗੁਰੂ ਕਈਏ ਕਿ ਭਗਤ ਕਈਏ ਭਗਤ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਾਹਿਬ ਨੇ ਬਾਣੀ ਭਗਤ ਰਵਿਦਾਸ ਜੀ ਉਹ ਕੀ ਭਗਤ ਸ਼ਬਦ ਵਰਤਿਆ ਰਵਿਦਾਸ ਮਹਾਰਾਜ ਲਈ ਪਰ ਸਤਿਗੁਰੂ ਜੇ ਸਿੱਖ ਕੌਮ ਵੀ ਚਾਵੇ ਇਹਦਾ ਰੌਲਾ ਪਾਣਾ ਨਹੀਂ ਚਾਹੀਦਾ ਵੈਸੇ ਕਿਉਂਕਿ ਬਹੁਤ ਬੰਦੇ ਅੱਡ ਹੋ ਰਹੇ ਨੇ ਇਹਨੂੰ ਬੇਸ ਬਣਾ ਕੇ ਨਾ ਗੇਮ ਖੇਡਤੀ ਆ ਗੱਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਟਾਪਤਾ ਚਲੋ ਬਾਣੀ ਰਬਦਾਸ ਜੀ ਦੀ ਹੈ ਉਹ ਉੱਥੇ ਪ੍ਰਕਾਸ਼ ਕਰ ਲਈ ਮਾੜੀ ਗੱਲ ਨਹੀਂ ਚਲੋ ਜੋ ਹੋ ਰਿਹਾ ਪਰ ਇਹਦੇ ਨਾਲ ਫਰਕ ਪੈ ਗਿਆ ਧਿਆਨ ਇਹ ਰੱਖਣਾ ਪੈਣਾ ਸੀ ਵੀ ਜੇ ਸਤਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਹੈ ਤੇ ਸਤਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਵੀ ਪੱਕਾ ਹੀ ਸਤਗੁਰੂ ਕਿਹਾ ਕਰੋ ਭਗਤ ਗੁਰਬਾਣੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਦਾਸ ਮਹਾਰਾਜ ਨੂੰ ਭਗਤ ਲਿਖਿਆ ਤੇ ਸਤਿਗੁਰਾਂ ਦੇ ਨਾਂ ਨਾਲ ਤੇ ਗੱਲ ਹੀ ਨਾਨਕ ਲਾਇਆ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ ਮਹੱਲ ਲਾਈਆ ਗੱਲ ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਦਾ ਅਸੀਂ ਅਰਜਨ ਤੇ ਨਹੀਂ ਕਹਿਣਾ ਅਸੀਂ ਕੀ ਕਹਿੰਦੇ ਆ ਧੰਨ ਗੁਰੂ ਅਰਜਨ ਦੇਵ ਜਿਸੀ ਰਿਸਪੈਕਟ ਦਿੰਦੇ ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਸਤਿਗੁਰੂ ਗੁਰੂ ਰਾਮਦਾਸ ਜੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਆ ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਕੀ ਫਰਕ ਪੈਂਦਾ ਸਤਿਗੁਰੂ ਗੁਰੂ ਰਵਿਦਾਸ ਕਹਿ ਲਓ ਸਤਿਗੁਰੂ ਕਬੀਰ ਕਹਿ ਲਓ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿੰਦੇ ਆ ਸੱਚਾ ਗਿਆਨ ਕਹਿੰਦੇ ਆ ਤੇ ਭਾਰਤੀ ਸਭਿਆਤਾ ਦੇ ਵਿੱਚ ਟੀਚਰ ਨੂੰ ਗੁਰੂ ਕਿਹਾ ਜਾਂਦਾ ਹੈ ਭਾਰਤ ਦੇ ਵਿੱਚ ਟੀਚਰ ਨੂੰ ਗੁਰੂ ਕਹਿੰਦੇ ਆ ਅਸਲ ਤੇ ਵੱਡੀ ਗੱਲ ਗਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ ਸਤਿਗੁਰੂ ਉਹ ਹੈ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੇ ਜਿਹੜਾ ਇਹਨਾਂ ਨੇ ਗਿਆਨ ਦਿੱਤਾ ਹੈ ਉਹ ਹੈ ਸੱਚਾ ਗਿਆਨ ਸਤਿਗੁਰੂ ਪਰ ਭਾਰਤੀ ਸੱਭਿਆਚਾਰ ਮੁਤਾਬਕ ਜੇ ਟੀਚਰ ਦੇ ਤੌਰ ਤੇ ਗੁਰੂ ਸ਼ਬਦ ਗੁਰੂ ਨਾਨਕ ਲਈ ਅਸੀਂ ਵਰਤਦੇ ਆਂ ਸਤਿਗੁਰੂ ਗੁਰੂ ਨਾਨਕ ਸਤਿਗੁਰੂ ਗੁਰੂ ਅੰਗਦ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਤੇ ਸਤਿਗੁਰੂ ਰਵਿਦਾਸ ਜੀ ਕੀ ਫਰਕ ਪੈਣ ਲੱਗਾ ਏਕਾ ਤੇ ਬਣਿਆ ਰਵੇ ਘਟ ਤੋਂ ਘਟ ਡੱਡ ਹੋਣ ਨਾਲ ਹੋਰ ਦੇ ਖਿੱਲਰ ਚੱਲੇ ਸਾਰੇ ਇਸ ਗੱਲ ਦਾ ਐਡਾ ਮੁੱਦਾ ਛਿੜਕੇ ਇਹਦੇ ਹੋ ਹੀ ਗਿਆ ਡੱਡ ਹੋ ਚੱਲਿਆ ਸਾਰਾ ਕੁਝ ਥੋੜੇ ਜਿ ਸਿੱਖ ਸੀ ਸਾਰੇ ਸਿੱਖ ਤੇ ਹੈ ਨਹੀਂ ਉਹ ਕਹਿੰਦੇ ਸਾਡੇ ਆਪਣਿਆਂ ਨੂੰ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਆਪਣਿਆਂ ਨੂੰ ਕਹਿੰਦੇ ਨੇ ਸਾਡੇ ਨਾਲ ਸਾਨੂੰ ਵੀ ਬਾਹਰ ਜਾਤਾਂ ਪਾਤਾਂ ਸਾਡੇ ਨਾਲ ਫਰਕ ਰੱਖਦੇ ਐ ਸਾਡੀਆਂ ਪੰਗਤਾਂ ਬਾਹਰ ਲਾਉਂਦੇ ਐ ਸਾਡੇ ਨਾਲ ਤੇਰ ਮੇਰ ਕਰਦੇ ਐ ਜੱਟ ਵੱਡੀਆਂ ਬਰਾਦਰੀਆਂ ਨੇ ਸਾਨੂੰ ਬਾਹਰ ਰੱਖਦੇ ਐ ਇਹਨਾਂ ਨੇ ਸਾਡੇ ਭਗਤਾਂ ਸਾਡੇ ਸਤਿਗੁਰਾਂ ਨੂੰ ਵੀ ਸਤਿਗੁਰੂ ਨਹੀਂ ਕਹਿੰਦੇ ਇਹ ਸਾਡੇ ਫਰਕ ਇਹ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਫਿੱਟ ਹੋ ਗਈ ਨਾ ਹੁਣ ਇਹ ਫਿੱਟ ਹੋ ਗਈ ਹੁਣ ਹੋ ਗਈ ਫਿੱਟ ਹੁਣ ਦਿਮਾਗ 'ਚ ਇਹ ਫਿੱਟ ਹੋ ਰਿਹਾ ਵੀ ਸਾਡੇ ਨਾਲ ਹੀ ਫਰਕ ਨਹੀਂ ਕਰਦੇ ਸਾਡੇ ਸਤਿਗੁਰੂ ਨਾਲ ਵੀ ਕਰਦੇ ਨੇ ਇਹ ਜਾਤ ਪਾਤ ਕਰਕੇ ਕਰਦੇ ਨੇ ਤੇ ਜੇ ਇਹ ਗੱਲ ਦਿਮਾਗ 'ਚ ਆ ਹੀ ਗਈ ਹੈ ਤੇ ਕੱਢ ਦਿਓ ਜਿਹੜੇ ਬਾਹਰ ਪੰਗਤਾਂ ਲਾਈਆਂ ਸੀ ਉਹਨਾਂ ਨੂੰ ਅੰਦਰ ਲੈ ਆਓ ਜਿਹੜੇ ਬਾਹਰ ਭਾਉਂਦੇ ਹੁੰਦੇ ਸੀ ਹੁਣ ਅੰਦਰ ਭਾਣਾ ਸ਼ੁਰੂ ਕਰੋ ਜਿਹੜੇ ਕਮੇਟੀਆਂ 'ਚ ਹੀ ਸੀ ਨਹੀਂ ਦੇ ਕਮੇਟੀਆਂ 'ਚ ਲੈਣਾ ਸ਼ੁਰੂ ਕਰ ਲਓ ਜਿਹੜੀਆਂ ਪੰਗਤਾਂ ਢੱਡ ਲਾਈਆਂ ਸੀ ਉਹਨਾਂ ਨੂੰ ਵਾਪਸ ਪੰਗਤਾਂ 'ਚੋਂ ਲੈ ਆਓ ਤੇ ਜੇ ਸਤਿਗੁਰੂ ਨਹੀਂ ਸੀ ਕਹਿੰਦੇ ਤੇ ਸਤਿਗੁਰੂ ਕਹਿਣ ਲੱਗ ਜਾਓ ਜੇ ਮਸਲਾ ਹੱਲ ਹੁੰਦਾ ਤੇ ਕਰ ਲੈਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਰਿਸਪੈਕਟ ਦੇ ਦਿਓ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਵੀ ਕਹਦੇ ਹੋ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਨਹੀਂ ਪੈਂਦਾ ਤੇ ਸਾਡੇ ਅੰਦਰ ਦੀ ਭਾਵਨਾ ਹੁੰਦੀ ਹੈ ਅਸੀਂ ਅਸੀਂ ਰਿਸਪੈਕਟ ਦੇ ਨਾਲ ਸ਼ਬਦ ਵਰਤਦੇ ਆਂ ਅਸੀਂ ਇਹ ਵਰਤਦੇ ਆਂ ਸ਼ਬਦ ਸਤਿਗੁਰੂ ਜਿਹਦਾ ਮੰਨਣ ਵਾਲੇ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਿਖਿਆ ਅਰਦਾਸ ਜਿਹੜੀ ਆਪਾਂ ਪੌੜੀ ਪੜ੍ਹਦੇ ਆ ਹੁਣ ਜੇ ਅਰਦਾਸ ਵਿੱਚ ਵੀ ਪੜ੍ਹਦੇ ਆ ਉਹਦੇ ਵਿੱਚ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਸਤਿਗੁਰੂ ਨਹੀਂ ਲਾਇਆ ਕਿੰਨੇ ਨਹੀਂ ਲਾਇਆ ਭਲਾ ਜੇ ਇਹਨਾਂ ਦੇ ਮੁਤਾਬਕ ਵਿੱਚ ਵੇਖੀ ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਨਾ ਤੇ ਉਥੇ ਕੱਲਾ ਕੀ ਲਿਖਿਆ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਇਸ ਲਿਖੇ ਸਭ ਦੁੱਖ ਜਾਏ ਸਤਗੁਰੂ ਲਾਇਆ ਉੱਥੇ ਨਹੀਂ ਲਾਇਆ ਪਰ ਆਪਾਂ ਕੀ ਕਹਿੰਨੇ ਆਂ ਬਲਾ ਸਤਗੁਰੂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਕੱਲਾ ਹੀ ਅਰਜਨ ਗਿਆ ਨਾ ਸਤਗੁਰੂ ਅਰਜਨ ਦੇਵ ਜੀ ਗਿਆ ਕਿਤੇ ਨਹੀਂ ਗਿਆ ਹਰ ਗੋਬਿੰਦ ਸਤਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਕਿਹਾ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜ੍ਹਦੇ ਆ ਜਿਹੜੀ ਤਾਂ ਫਿਰ ਕੀ ਫਰਕ ਪੈਂਦਾ ਯਾਰ ਜੇ ਅਸੀਂ ਸਤਿਗੁਰੂ ਪਿਆਰ ਨਾਲ ਗੁਰੂ ਹਰਿਕ੍ਰਿਸ਼ਨ ਗੁਰੂ ਹਰ ਰਾਏ ਸਾਹਿਬ ਕਹਿੰਨੇ ਆ ਤੇ ਸਤਿਗੁਰੂ ਗੁਰੂ ਰਬਦਾਸ ਕਹਿ ਦਿਓ ਕੀ ਫਰਕ ਪੈਣ ਲੱਗਿਆ ਰਿਸਪੈਕਟ ਦਿਓ ਇਹਨੇ ਨਾਲ ਖੁਸ਼ੀ ਮਿਲਦੀ ਏ ਕਿਸੇ ਨੂੰ ਤੇ ਸਾਨੂੰ ਵੀ ਖੁਸ਼ ਹੋਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਭਾਰਤੀ ਸਭਿਆਤਾ ਵਿੱਚ ਅੱਜ ਤੱਕ ਗੁਰੂ ਜੀ ਹੁਣ ਆਪਾਂ ਕਈ ਵਾਰੀ ਜਾਈਏ ਨਾ ਉਧਰਲੇ ਪਾਸੇ ਨੂੰ ਆਪਣੇ ਨੂੰ ਨਿਕਲ ਜਾਈਏ ਸਾਊਥ ਵਾਲੇ ਪਾਸੇ ਉਹ ਕਹਣਗੇ ਗੁਰੂ ਜੀ ਕਿੱਧਰੋਂ ਆਏ ਨੇ ਸਾਨੂੰ ਕਹਿਣਗੇ ਤੇ ਮੈਨੂੰ ਖੜੇ ਐ ਪੁੱਛ ਗੁਰੂ ਜੀ ਆਪ ਜੇ ਬਾਤ ਬਤਾਓ ਹਮ ਆਪਸੇ ਬਾਤ ਪੁੱਛਣਾ ਚਾਹਤੇ ਗੁਰੂ ਜੀ ਐਸੇ ਗੁਰੂ ਜੀ ਐਸੇ ਤੇ ਮੈਂ ਉਹਨਾਂ ਨਾਲ ਕਦੇ ਨਹੀਂ ਲੜਦਾ ਵੀ ਤੂੰ ਮੈਨੂੰ ਆਏ ਕਿਉਂ ਕਹਿੰਦਾ ਮੈਂ ਪਤਾ ਚੁੱਪ ਤਾਂ ਰਹਿਣਾ ਵੀ ਇਹਨਾਂ ਦੀ ਭਾਸ਼ਾ ਜੈ ਇਹ ਇਹਨਾਂ ਦੇ ਆਦਤ ਬਣੀ ਹੋਈ ਹੈ ਇਹ ਟੀਚਰ ਨੂੰ ਵੱਡੇ ਨੂੰ ਜਿਹੜਾ ਕੋਈ ਇਹਨਾਂ ਨੂੰ ਮਿਲਦਾ ਹੈ ਇਹਨਾਂ ਦੇ Swami ਪ੍ਰਚਾਰਕ ਗੁਰੂ ਜੀ ਕਹਿੰਦੇ ਨੇ ਹਿੰਦੂ ਮਤ ਵਿੱਚ ਗੁਰੂ ਜੀ ਕਹਿੰਦੇ ਨੇ ਇਹ ਪਾ ਇਹ ਸ਼ਬਦ ਪ੍ਰਜਲਿਤ ਹੋ ਗਿਆ ਤਾਂ ਕਰਕੇ ਇਹਦੇ ਐਵੇਂ ਮਸਲੇ ਨਾ ਬਣਾਈਏ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅਟ ਨਾ ਹੋਈਏ ਸਾਰੇ ਇੱਕੋ ਬਣ ਕੇ ਰਹੀਏ ਭਰਾ ਭਰਾ ਬਣ ਕੇ ਰਹੀਏ ਅਕਲ ਨਾਲ ਚੱਲੀਏ ਗਿਆਨ ਲਈਏ ਸਮਝ ਲਈਏ ਦਿਮਾਗ ਚਲਾਈਏ ਆਪਣੇ ਜ਼ਿੰਦਗੀ ਸੋਹਣੀ ਬਣਾਈਏ ਭਾਈਚਾਰਕ ਸਾਂਝ ਹੋਰ ਵਧਾਈਏ ਪਿਆਰ ਬਣਾ ਕੇ ਰੱਖੀਏ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਾਹਦਾ ਖਲਾਰਾ ਪਾਉਣਾ ਗਿਆਨ ਸਤਗੁਰੂ ਅਸਲ 'ਚ ਸੱਚਾ ਗਿਆਨ ਹੈ ਉਸ ਗਿਆਨ ਨੂੰ ਆਪਣੀ ਜ਼ਿੰਦਗੀ 'ਚ ਲਿਆਓ ਗੁਰੂ ਨਾਨਕ ਦੇ ਜਿਨਨੇ ਮੰਨੀ ਨਾ ਉਹ ਕਹਾਦਾ ਗੁਰੂ ਨਾਨਕ ਦਾ ਤੇ ਗੁਰੂ ਰਵਿਦਾਸ ਜੀ ਦੀ ਜਿਨਨੇ ਨਾ ਮੰਨੀ ਉਹ ਕਹਾਦਾ ਗੁਰੂ ਰਵਿਦਾਸ ਉਹਨਾਂ ਦੇ ਬਚਨ ਤੇ ਪੜ ਮੰਨ ਲਈਏ ਤੇ ਨਾ ਗੁਰੂ ਨਾਨਕ ਵਾਲਿਆਂ ਨੇ ਗੁਰੂ ਨਾਨਕ ਦੀ ਮੰਨੀ ਨਾ ਦੂਜਿਆਂ ਨੇ ਮੰਨੀ ਮੰਨੀ ਤੇ ਕਿਸੇ ਨੇ ਵੀ ਨਹੀਂ ਲੜਾਈਆਂ ਸ਼ੁਰੂ ਕਰ ਲਈਆਂ ਝਗੜੇ ਸ਼ੁਰੂ ਕਰ ਲਏ ਨਾ ਗੱਲ ਨਾ ਬਾਤ ਮੇਰੀ ਜ਼ਿੰਦਗੀ ਸੋਹਣੀ ਬਣਾਤੀ ਉਹ ਤੇ ਤੁਸੀਂ ਰੱਬ ਕਹਿਣ ਲੱਗ ਜੋ ਤਾਂ ਨਹੀਂ ਫਰਕ ਪੈਂਦਾ ਜਦੋਂ